ਹੈਲੋ ਗਾਇਜ਼, ਗੁੱਡ ਮਾਰਨਿੰਗ ਤੇ ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਅੱਜ ਤਾਂ ਮੈਂ ਤਾਂ ਥੋੜੀ ਜਿਹੀ ਘੈਂਟ ਨਹੀਂ ਹੈਗੀ।
ਘੈਂਟ ਤੂੰ ਹੁੰਦੀ ਹੁਣ, ਤੂੰ ਰਹਿਣੀ ਬਿਮਾਰ ਐ।
ਤੇ ਅੱਜ ਮੇਰੀ ਤਬੀਅਤ ਫਿਰ ਠੀਕ ਨਹੀਂ ਹੈਗੀ, ਤੁਹਾਨੂੰ ਮੇਰੇ ਫੇਸ ਤੋਂ ਵੀ ਪਤਾ ਲੱਗ ਰਿਹਾ ਹੋਊਗਾ। ਤੇ ਹੁਣ ਮੈਨੂੰ
ਕੰਪੈਲ।
ਸੌਰੀ, ਮੇਰਾ ਨਾ ਥੋੜਾ ਇੰਗਲਿਸ਼ 'ਚ ਹੱਥ ਤੰਗ ਹੀ ਆ।
ਤੰਗ ਹੈ।
ਤੇ ਮੈਨੂੰ ਹੁਣ ਕਿਹਾ ਜਾ ਰਿਹਾ ਕਿ ਉੱਠ ਉੱਠ, ਕਿ ਉੱਠ ਕੇ ਨਾ ਮਿਰਚਾਂ ਤਲ ਕੇ ਦੇ ਤੇ ਪਰੌਂਠੇ ਬਣਾ ਕੇ ਦੇ। ਦੱਸੋ ਫਿਰ ਜਦੋਂ ਇੱਕ ਇਨਸਾਨ ਦੀ ਤਬੀਅਤ ਠੀਕ ਹੀ ਨਾ ਹੋਵੇ ਤੇ ਉਹ ਤੁਹਾਨੂੰ ਕਿੱਦਾਂ ਪਰੌਂਠੇ ਬਣਾ ਕੇ ਦੇਵੇ ਤੇ ਕਿੱਦਾਂ ਮਿਰਚਾਂ ਤਲ ਕੇ ਦੇਵੇ। ਤੇ ਕੋਈ ਮੇਰੇ ਤੇ ਤਰਸ ਨਹੀਂ ਕਰਿਆ ਜਾ ਰਿਹਾ। ਮੈਨੂੰ ਕਹਿ ਰਹੇ ਨੇ ਕਿ ਮੈਂ ਕੰਮ ਤੋਂ ਆਇਆ ਤੇ ਮੈਨੂੰ ਪਰੌਂਠੇ ਤੇ ਮਿਰਚਾਂ ਚਾਹੀਦੀਆਂ ਹੀ ਚਾਹੀਦੀਆਂ, ਬਣਾ ਕੇ ਦਿਓ। ਤੇ ਮੇਰੀ ਹਾਲਤ ਠੀਕ ਨਹੀਂ ਸੀਗੀ ਇਸ ਤੋਂ ਪਹਿਲਾਂ, ਤਾਂ ਹੁਣ ਥੋੜਾ ਬੈਟਰ ਫੀਲ ਕਰਦੀ ਪਈ ਆ। ਤੇ ਹੁਣ ਫਿਰ ਮੈਂ ਕਿਹਾ ਮੈਨੂੰ ਨਹਾ ਨੂੰ ਲੈਣ ਦਿਓ, ਰੈਡੀ ਹੋ ਲੈਣ ਦਿਓ, ਉਸ ਤੋਂ ਬਾਅਦ ਆਪਾਂ ਕਿਚਨ 'ਚ ਜਾਂਦੇ ਹਾਂ ਤੇ ਫਿਰ ਮੈਂ ਮਿਰਚਾਂ ਤਲਾਂਗੀ। ਤੇ ਠੀਕ ਆ, ਓਕੇ। ਫਿਰ ਤੁਹਾਨੂੰ ਅੱਜ ਛੁੱਟੀ ਹੈ, ਤੁਸੀਂ ਮੈਨੂੰ ਕਿੱਥੇ ਲੈ ਕੇ ਜਾਓਗੇ? 12 ਤਾਂ ਆਪਾਂ ਘਰੇ ਬੈਠਿਆਂ ਨੇ ਵਜਾਤੇ ਆ।
ਉੱਥੇ ਜਾਣੇ ਹੈਂ।
ਤੁਹਾਨੂੰ ਛੁੱਟੀ, ਆਪਾਂ ਕਿੱਥੇ ਜਾਵਾਂਗੇ?
ਚੱਲਦੇ ਹਾਂ ਆਪਾਂ, ਰੋਟੀ ਤਾਂ ਖਾਈਏ ਪਹਿਲਾਂ, ਜਿਹੜੀ ਸਵੇਰ ਦਾ ਕੰਮ ਆ ਉਹ ਕਰੀਏ ਪਹਿਲਾਂ। ਭੁੱਖਾ ਰੱਖ ਛੱਡਿਆ ਮੈਨੂੰ ਤੁਸੀਂ ਸਵੇਰ ਦਾ।
ਆਮਲੇਟ ਤੇ ਬ੍ਰੈਡ ਕਿਹਨੇ ਖਾਧਾ ਏ?
ਆਮਲੇਟ ਤਾਂ ਮੈਂ ਖਾ ਲਿਆ 7 ਵਜੇ ਦਾ।
ਹਾਂ, ਤੇ ਇਹਨਾਂ ਨੇ ਖਾਧਾ, ਨਾਲ ਬ੍ਰੈਡ ਵੀ ਖਾਧੇ, ਠੀਕ ਆ। ਤੇ ਹਜੇ ਵੀ ਭੁੱਖ ਲੱਗੀ ਆ ਤੇ ਮੈਂ ਇਕੱਲੀ ਚਾਹ ਪੀਤੀ ਆ।
ਚਾਹ ਪੀਤੀ ਆ, ਫਿਰ ਤੂੰ ਪੀਂਦੀ ਨੀ, ਨਾ ਤੂੰ ਖਾਂਦੀ ਆ ਨਾ ਤੂੰ ਪੀਂਦੀ ਆ, ਬਿਮਾਰ ਕਰਕੇ ਤੇ ਤੂੰ ਖਾਧਾ ਪੀਤਾ ਨਹੀਂ ਜਾਂਦਾ। ਹੁਣ ਇਹ 'ਚ ਮੇਰੀ ਗਲਤੀ ਨਹੀਂ, ਤੈਨੂੰ ਹੁਣ ਮੈਂ ਧੱਕੇ ਨਾਲ ਖਵਾਉਣਾ ਤਾਂ ਤੂੰ ਖਾਂਦੀ ਨਹੀਂ। ਦੱਸ ਦੇ।
ਚਲੋ ਠੀਕ।
ਹਾਂਜੀ, ਕੀ ਬਣਾਉਣ ਲੱਗੇ ਹੋ?
ਜਿਹੜਾ ਕੁਛ ਕਿਹਾ ਸੀ,
ਮੈਨੂੰ ਚੇਤਾ ਭੁੱਲ ਗਿਆ ਕੀ ਕਿਹਾ ਸੀ।
ਮਿਰਚਾਂ ਤਲਣੀਆਂ,
ਅੱਛਾ, ਮਿਰਚਾਂ ਤਲ ਕੇ, ਅੱਛਾ ਰੋਟੀਆਂ ਨਾਲ ਖਾਣ ਵਾਲੀਆਂ, ਠੀਕ ਹੈ।
ਨਾਲ ਪਰੌਂਠੇ,
ਨਾਲ ਪਰੌਂਠੇ ਲਾਉਣੇ ਆ ਸਿੰਪਲ।
ਬਟਰ।
ਬਟਰ ਹੈ ਨਹੀਂ,
ਬਟਰ ਨਾਲ ਤਾਂ ਟੇਸਟੀ ਲੱਗਣੀ ਆ।
ਬਟਰ ਹੈ ਹੀ ਨਹੀਂ, ਖਤਮ ਹੋ ਗਿਆ।
ਫਿਰ
ਹੁਣ
ਹੁਣ ਮੈਨੂੰ ਕੀ ਪਤਾ।
ਕਾਹਦੇ ਨਾਲ ਖਾਏਂਗੇ? ਬਲੌਗ ਬਣਾਉਣਾ ਬੋਲਿਆ ਕਰ, ਠੀਕ ਆ? ਨਹੀਂ ਬਣਾਉਣਾ ਫਿਰ ਚੁੱਪ ਕਰਕੇ ਬਹਿ ਜਾ, ਨਹੀਂ ਬਣਾਉਂਦਾ। ਹੁਣ ਮੂੰਹੋਂ ਕੁਛ ਨਿਕਲੂ।
ਨਾ ਬਣਾਓ, ਮੈਂ ਤੁਹਾਨੂੰ ਕਿਹਾ ਬਣਾਓ।
ਹਾਂ, ਨਾ ਜੀ, ਨਹੀਂ, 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 ਨਹੀਂ।
ਬਟਰ ਲੈ ਕੇ ਆਓ ਫਿਰ ਜਾ ਕੇ ਦੁਕਾਨ ਤੋਂ, ਠੀਕ ਆ ਨਾ? ਬਟਰ ਬਿਨਾਂ ਮੈਂ ਰੋਟੀ ਨਹੀਂ ਖਾਂਦੀ।
ਖਾਂਦੀ ਨਹੀਂ ਤੂੰ ਰੋਟੀ।
ਪਾਤਾ ਮੈਂ ਵਿੱਚ ਤੜਕੇ ਦਾਣੀ ਦੇ ਵਿੱਚ ਥੋੜਾ ਜਿਹਾ ਆਇਲ ਪਾਤਾ। ਮੈਂ ਫਸਟ ਟਾਈਮ ਮਿਰਚਾਂ ਜਿਹੜੀਆਂ ਤਲਣ ਲੱਗੀ ਆ। ਅੱਗੇ ਜਦੋਂ ਅਸੀਂ ਮੇਰੇ ਪੇਕੇ ਘਰ ਜਾਂਦੇ ਸੀ ਤਾਂ ਮੰਮੀ ਮਿਰਚਾਂ ਤਲ ਕੇ ਦਿੰਦੇ ਹੁੰਦੇ ਸੀਗੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਸੀ। ਅੱਜ ਮੈਂ ਸੋਚਿਆ ਮੈਂ ਵੀ ਤਲ ਕੇ ਦੇਖਦੀ ਆ।
ਹਲਦੀ ਲਾ ਲਾ ਮਾੜੀ ਮਾੜੀ।
ਮਿਰਚਾਂ ਆਪਾਂ ਥੋੜੀਆਂ ਜਿਹੀਆਂ ਤਲਦੇ ਹਾਂ ਪਹਿਲਾਂ, ਜੇ ਟੇਸਟੀ ਬਣੀਆਂ ਫਿਰ ਉਸ ਤੋਂ ਬਾਅਦ ਥੋੜੀਆਂ ਜ਼ਿਆਦਾ ਤਲ ਲਾਂਗੇ, ਹਨਾ?
ਖੜ ਜਾ, ਇਹਦਾ ਉਹ ਹੋਣੀ ਆ, ਕੀ ਕਹਿੰਦੇ ਆ, ਸਮੈਲ ਜਿਹੜੀ, ਬਾਰੀ ਖੋਲ੍ਹਣੀ ਪੈਣੀ ਹੈ, ਨਹੀਂ ਸਾਰੇ ਅੰਦਰ ਫੈਲ ਜਾਣੀ ਆ।
ਬਾਰੀ ਖੋਲੋ, ਨਾਲੇ ਉਹ ਛੱਡ ਦੋ।
ਅੱਜ ਮੌਸਮ ਹੈਗਾ ਠੀਕ ਠਾਕ ਜਿਹਾ, ਨਾ ਬਹੁਤੇ ਬੱਦਲ ਆ ਤੇ ਨਾ ਹੀ ਧੁੱਪ ਹੈ। ਧੁੱਪ ਸੂਰਜ ਥੋੜ੍ਹਾ ਜਿਹਾ ਨਿਕਲ ਰਿਹਾ ਹੈਗਾ ਬਾਹਰ ਨੂੰ। ਤੇ ਇੱਧਰ ਮਿਰਚਾਂ ਹੁਣ ਕੰਮ ਸਟਾਰਟ ਹੋ ਰਿਹਾ ਮਿਰਚਾਂ ਤੇਲ 'ਚ ਸੱਟਣ ਦਾ।
ਮਿਰਚਾਂ ਆਪਾਂ ਵਿੱਚ ਪਾ ਦਾਂਗੇ।
ਆਹ ਸੜ ਸੜ ਹੋਣ ਲੱਗ ਗਈ ਆ ਤੇ ਵਿੱਚ ਪਤਾ ਨਹੀਂ ਕੀ ਸੱਟਤਾ ਹੋਰ। ਐਂ ਭੱਜਦੀਆਂ ਦੂਰ, ਉਹ ਕਿੱਡੀ ਦੂਰ ਚਲ ਗਈ ਲੈ। ਆਹ ਦੇਖੋ ਡਰ।
ਡਰ ਲੱਗਦਾ, ਮੈਂ ਕਹਿੰਦੀ ਹਾਂ ਬੂਹਾ ਵੀ ਖੋਲ ਦੋ।
ਬੂਹਾ ਨਹੀਂ ਖੋਲਦੇ ਅਸੀਂ, ਗੇਟ ਖੋਲਦੇ ਹੁੰਦੇ ਬਾਹਰ। ਬੂਹਾ ਦੇਖ ਦੇਖ ਕਿੱਡੀ ਦੂਰ ਤੋਂ ਤੁਰੀ ਫਿਰਦੀ ਆ।
ਯਾਰ, ਡਰ ਲੱਗਦਾ।
ਡਰ ਲੱਗਾ ਨੂੰ ਦੱਸ ਕੀ ਹੈ ਕਿ ਦੰਦੀਆਂ ਵੱਢਦਾ ਤੇਰੇ।
ਉਹ ਸਿਰ ਛਿੱਟੇ ਪੈ ਰਹੇ ਆ, ਅੱਖਾਂ 'ਚ ਪੈ ਜਾਣਗੇ ਆ ਕੇ ਤੇਰੇ।
ਛਿੱਟੇ ਪੈ ਰਹੇ ਆ ਅੱਖ ਤੇ ਤਾਂ ਐਨਕ ਲੱਗੀ ਆ ਤੇਰੇ, ਕਿਵੇਂ ਪੈ ਜੂ।
ਹਾਂ,
ਦੇਖੋ ਦੇਖੋ ਡਰਦੀ, ਦੇਖੋ ਦੇਖੋ ਡਰਦੀ, ਮਿਰਚਾਂ ਤਲਣ ਵੇਲੇ ਡਰਨ ਲੱਗ ਗਈ। ਦੇਖੋ ਦੇਖੋ ਭੱਜਦੀ। ਓਏ ਓਏ ਓਏ। ਬਿੱਲੀ ਖੜਦੀ ਤੈਨੂੰ ਦੇਖਦੀ ਹੁੰਦੀ ਆ ਰੋਜ਼ ਵੀ ਤੂੰ ਮੇਕਅਪ ਕਿੱਦਾਂ ਕਰਦੀ ਆ, ਬਾਰੀ 'ਚ ਤਾਂ ਦੇਖਦੀ ਹੁੰਦੀ ਆ ਤੈਨੂੰ।
ਅੱਛਾ, ਫਿਰ ਬਿੱਲੀ
ਕਹਿੰਦੀ ਮੇਰੇ ਵੀ ਕਰੂਗੀ ਤਾਂ ਹੀ ਕਹਿੰਦੀ ਫਿਰ ਆਉਂਦੀ ਸੀਗੀ ਤੇਰੇ ਕੋਲੇ।
ਨੇ ਵੀ ਮੇਕਅਪ ਕਰਨਾ।
ਹੂੰ।
ਮੈਂ ਕਹਿੰਦੀ ਪਾ ਲਈਏ ਬਸ, ਸਹੀ ਆ।
ਪਾ ਦੇ।
ਨਮਕ ਕਿੰਨਾ ਕੁ ਪਾਉਣਾ ਵਾ?
ਨਮਕ ਬਸ ਉੱਤੇ ਉੱਤੇ ਛਿੜਕ ਦੇ, ਸਾਈਡ ਤੇ ਕਾਹਤੋਂ ਛਿੜਕ ਦੇ।
ਬਹੁਤ ਆ।
ਹਾਂ।
ਤੇ ਮਸਾਲਾ
ਹਲਦੀ, ਮਿਰਚ ਨਾ ਪਾ ਦੀ, ਮਿਰਚਾਂ ਤਾਂ ਅੱਗੇ ਹੀ ਹੈਗੀਆਂ।
ਤੇ ਦੇਗੀ ਮਿਰਚ ਪਾਉਣੀ ਆ।
ਨਹੀਂ ਪਾਉਣੀ ਮਿਰਚਾਂ ਤਾਂ ਅੱਗੇ ਹੀ ਆ।
ਕਲਰ, ਉਹ ਕਲਰ ਵਾਸਤੇ ਪਾਈ ਦੀ ਅਜੇ।
ਕਲਰ ਵਾਸਤੇ ਹਲਦੀ ਪਾ ਲਾ।
ਤੇ ਧਨੀਆ ਪਾਊਡਰ
ਉਹ ਹੀ ਅੱਜ ਜਲੂਸ ਕੱਢਦੀ ਮਿਰਚਾਂ ਲਾ ਤੇ।
ਥੋੜੀ ਜਿਹੀ ਆਪਾਂ ਪਾ ਦਾਂਗੇ ਹਲਦੀ,
ਥੋੜੀ ਹੀ ਵੱਧ ਪਾ। ਉਹ ਹੀ ਕੱਢਤਾ ਜਲੂਸ, ਮਿਰਚਾਂ ਦੇ ਉੱਤੇ ਮਿਰਚਾਂ ਛਿੜਕਤੀਆਂ ਦਾ ਦੇਖ ਲਓ।
ਤੇ ਥੋੜਾ ਜਿਹਾ ਆਪਾਂ ਪਾਵਾਂਗੇ ਲੈਮਨ।
ਤੂੰ ਵੱਡੀ ਚੈਫ ਬਣੀ ਫਿਰਦੀ ਆ।
ਨਹੀਂ ਨਹੀਂ, ਪਾ ਰਹੇ।
ਲੈਮਨ ਪਾਉਣਾ, ਕਦੀ ਕੁਛ ਪਾਉਣਾ।
ਥੋੜਾ ਜਿਹਾ ਲੈਮਨ ਪਾ ਦਾਂਗੇ ਮਿਰਚਾਂ 'ਚ, ਥੋੜੀ ਜਿਹੀ ਖੱਟ ਮਿੱਠੀ ਮਿਰਚ।
ਲੈਮਨ ਤਾਂ ਪੈ ਨਹੀਂ ਰਿਹਾ, ਪੈ ਗਿਆ ਪੈ ਗਿਆ। ਚਲੋ ਬਹੁਤ ਆ।
ਹਰੀਆਂ ਜਿਹੀਆਂ ਰਹਿੰਦੀਆਂ।
ਹੁਣ ਮਿਰਚਾਂ ਤਲਦੇ ਆ, ਚੁੱਪ ਕਰਕੇ ਰੋਟੀ ਲਾ ਲਓ।
ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਮਿਰਚਾਂ ਤਲੀਆਂ, ਉਹ ਗ੍ਰੀਨ ਗ੍ਰੀਨ ਜੀਆਂ ਨੇ, ਵਾਈਟ ਵਾਈਟ।
ਉਹਦੇ 'ਚ ਨਾ ਜਿਵੇਂ ਸੱਪ ਦੀ ਕੰਜ ਲਹਿੰਦੀ ਹੁੰਦੀ ਹੈ ਨਾ, ਉਦਾਂ ਉਹਦੀ ਕੰਜ ਲਹਿੰਦੀ ਹੈ।
ਓਹੋ ਯਾਰ, ਕਿਹੜੀ ਗੱਲ ਕਰਦੀ ਆ?
ਉਹਦਾ ਉਹਦੀ ਕੰਜ ਲਹਿੰਦੀ ਆ।
ਮੈਂ ਨਹੀਂ ਖਾਣੀਆਂ, ਨਹੀਂ ਖਾਣੀਆਂ।
ਨਹੀਂ ਖਾਣੀ? ਚਲ ਕੋਈ ਨਹੀਂ, ਤੂੰ ਨਾ ਖਾਈ, ਮੈਂ ਖਾ ਲੂੰਗਾ, ਠੀਕ ਹੈ।
ਨਹੀਂ ਨਹੀਂ, ਬੈਕ ਕੈਮਰਾ ਕਰਕੇ ਦਿਖਾਈ। ਆ ਵੀ ਗ੍ਰੀਨ ਗ੍ਰੀਨ ਹੁੰਦੀਆਂ, ਇਹ ਵਾਈਟ ਦੀਆਂ ਬਣੇ।
ਆਈ ਹੁੰਦੀਆਂ ਤਾਂ ਤਲ ਦੀਏ ਸੁਣੀਏ।
ਫੋਨ 'ਚ ਫੇਰ ਵੀ ਗ੍ਰੀਨ ਹੀ ਦਿਖਦਾ।
ਤੇ ਗ੍ਰੀਨ ਜਦੋਂ ਹੈ ਹੀ ਹਰਾ ਰੰਗ ਉਹਨਾਂ ਦਾ ਤਾਂ ਗ੍ਰੀਨ ਹੀ ਦੱਸਣਾ। ਕਿੱਦਾਂ ਦੀਆਂ ਗੱਲਾਂ ਕਰਦੀਆਂ ਤੂੰ, ਹੈਂ?
ਹਾਂਜੀ, ਨਾਲ ਮਿਰਚੀ, ਨਾਲ ਦੇਸੀ ਘਿਓ, ਨਾਲ ਲਸਣ। ਕਿੱਦਾਂ ਲੱਗੀ ਟੇਸਟ ਮਿਰਚਾਂ?
ਵਧੀਆ ਬਣਿਆ।
ਹਲਦੀ ਘੱਟ ਪਈ।
ਤੇ ਹਲਦੀ ਦਾ ਕੀ ਰੋਲ ਆ ਵਿੱਚ? ਗਾਣੇ ਬੰਦ ਕਰੋ। ਹੈਂ? ਹਲਦੀ ਦਾ ਕੀ ਰੋਲ? ਟੇਸਟ ਹੋਣੀ ਚਾਹੀਦੀ ਹੈ ਮਿਰਚ, ਟੇਸਟ ਹੀ ਨਹੀਂ ਗਈ।
ਇਹਦਾ ਵਾ ਹਲਦੀ ਵਾਲਾ ਸਵਾਦ ਨਹੀਂ ਆਉਂਦਾ।
ਹਲਦੀ ਦਾ ਕੋਈ ਸਵਾਦ ਹੁੰਦਾ ਹੈ? ਚਲੋ ਤੁਸੀਂ ਕਮੈਂਟ ਕਰਕੇ ਦੱਸਿਓ, ਮੈਨੂੰ ਲੱਗ ਥੋੜੀਆਂ ਜਿਹੀਆਂ ਸੌਫਟ ਨਹੀਂ ਬਣੀਆਂ ਨੇ ਉਹ ਮਿਰਚਾਂ। ਬਾਕੀ ਪਹਿਲੀ ਵਾਰ ਬਣਾਈਆਂ ਨਾ, ਕੋਈ ਗੱਲ ਨਹੀਂ। ਚਲੋ ਖਾਓ ਰੋਟੀ, ਆ ਜਾਓ ਜਿਹਨੇ ਮਿਰਚਾਂ ਨਾਲ ਪਰੌਂਠੇ ਨਾਲ ਰੋਟੀ ਖਾਣੀ ਆ। ਵੀਜ਼ਾ ਲਵਾਉਣਾ ਪੈਣਾ ਪਰ ਪਹਿਲਾਂ।
ਆਹੋ।
ਠੀਕ।
ਲਓ ਜੀ, ਮੈਂ ਹੋ ਗਿਆ ਰੈਡੀ ਤੇ ਇੱਧਰ ਇਹਨਾਂ ਨੇ ਪਤਾ ਨਹੀਂ ਰੈਡੀ ਹੋਣਾ ਕਿ ਨਹੀਂ ਹੋਣਾ, ਬਸ ਰੁੱਸ ਕੇ ਬੈਠੀ ਹੋਈ ਹੈ ਕਦੋਂ ਦੀ।
ਅੱਛਾ। ਅਸੀਂ ਤਾਂ ਰੈਡੀ ਰਹਿੰਦੇ ਆ।
ਮੈਂ ਮਾੜਾ ਜਿਹਾ ਕੁਛ ਕਹਿ ਤਾ ਉੱਚੀ ਆਵਾਜ਼ 'ਚ ਤੇ ਬਸ ਰੁੱਸ ਗਈ ਆ। ਤੇ ਹੁਣ ਜਾਣਾ ਸੀਗਾ ਬਾਹਰ ਘੁੰਮਣ, ਹੁਣ ਆਕੜੀ ਬੈਠੀ ਹੈ, ਕਹਿੰਦੀ ਮੈਂ ਨਹੀਂ ਜਾਣਾ।
ਮੈਂ ਤਾਂ ਕੋਈ ਆਕੜੀ ਨਹੀਂ।
ਤੇ ਫਿਰ ਤੂੰ ਪਾਲਾ ਕੋਟ ਕਾਟ, ਕੋਟ ਕਾਟ ਨਹੀਂ ਪਾਉਂਦੀ ਕੋਈ ਤੂੰ, ਹੈ?
ਮੈਂ ਹੀ ਕਿਹਾ, ਮੈਂ ਹੀ ਕਿਹਾ, ਮੈਂ ਕਿਹਾ, ਮੈਂ ਹੀ ਕਿਹਾ, ਮੈਂ ਹੀ ਕਿਹਾ ਵੀ ਆਪਾਂ ਤਾਂ ਰੈਡੀ ਰਹਿੰਦੇ ਆ।
ਕੋਟ ਨਹੀਂ ਪਾਉਂਦੀ, ਕੋਟ ਨਹੀਂ ਪਾਉਂਦੀ ਤੂੰ, ਦੱਸ ਕੋਟ ਨਹੀਂ ਪਾਉਂਦੀ ਕਿਉਂ ਨਹੀਂ? ਰੈਡੀ ਰਹਿਨੀ ਆ।
ਕੋਟ ਮੈਂ ਬਹੁਤ ਪਾਉਣਾ ਇੱਥੋਂ ਲੰਡਨੋਂ ਲਿਆ ਕੇ, ਇੱਥੇ ਮਿਲ ਜਾਂਦਾ।
ਲੰਡਨ ਲਿਆ ਕੇ, ਲੰਡਨ 'ਚ ਹੀ ਆ ਤੂੰ, ਹੋਰ ਕਿੱਥੋਂ ਲਿਆ ਕੇ ਪਾਉਣੀ ਆ? ਹੈ ਪਾ ਫਿਰ ਹੁਣ,
ਹਾਂ, ਪਾ ਲੈਂਦੀ ਹਾਂ।
ਪਾ ਫਿਰ ਕੋਟ। ਜਾਣਾ ਨੀ ਗਾ
ਜਦੋਂ ਜਾਵਾਂਗੇ ਨਾ ਪਾ ਲੂੰਗੀ।
ਤੇ ਪਾ ਫਿਰ, ਜਾਣਾ ਹੀ ਆ ਹੁਣ। ਹੁਣ ਕੀ ਕਰਨਾ ਗਾ ਇੱਥੇ ਬੈਠੀ ਨੇ?
ਕੋਈ ਗੱਲ ਨੀ, ਕੋਈ ਗੱਲ ਨੀ।
ਕੋਈ ਗੱਲ ਨਹੀਂ, ਬਸ ਐਂ ਮੂੰਹ ਬਣਾਇਆ ਗਾ। ਪਾਸੇ ਗੱਲ ਐ ਨਾ ਤੜਾਲੀ ਮੈਂ ਤੈਨੂੰ ਆਪਦੀ ਮੁੱਕੀ ਨਾ ਖਾ ਲਈ ਮੈਂ ਤੋਂ ਲੈ ਲੈ ਜੀਏ।
ਚਾਹੇ ਸੂਟਾ ਬਾਹਰ ਤੇ ਜਾ ਕੇ ਆਉਂਦੇ।
ਹਾਂ ਚੱਲਦੇ ਆ, ਚੱਲ ਤੈਨੂੰ ਸੂਟ ਚਾਹੇ ਸੂਟਾ ਪਿਆ ਕੇ ਲੈ ਕੇ ਆਉਣਾ, ਚੱਲ ਚੱਲ।
ਕਿੱਥੋਂ ਮਿਲਦਾ? ਕਿੱਥੋਂ? ਗੁਰਦੁਆਰੇ?
ਆਹੋ ਹਾਂ।
ਅੱਛਾ। ਤਿਆਰ ਬਿਆਰ ਹੁਣ ਹੋ ਗਿਆ, ਹੁਣ ਮਾਲ 'ਚ ਵੜ ਗਿਆ। ਇੱਥੋਂ ਆਪਾਂ ਸਬਜ਼ੀ ਲੈਣੀ ਸੀ, ਮੈਂ ਕਿਹਾ ਚੱਲ ਕੋਈ ਅੱਜ ਸਬਜ਼ੀ ਬਣਾਉਂਦੇ ਆ। ਤਾਂ ਸਬਜ਼ੀਆਂ ਦੇਖ ਲਓ ਕਿਹੜੀ ਲੈਣੀ ਆ। ਭਿੰਡੀਆਂ? ਇਸ ਰੁੱਤ ਵਿੱਚ ਤਾਂ ਭਿੰਡੀਆਂ ਖਾਣ ਨੂੰ ਵੀ ਦਿਲ ਨਹੀਂ ਕਰਦਾ ਹਨਾ।
ਭਿੰਡੀਆਂ ਬੜੀਆਂ ਮੋਟੀਆਂ ਤਾਂ। ਨਹੀਂ ਇਹ ਸਬਜ਼ੀ ਛੱਡ ਪਰ ਯਾਰ, ਕੀ ਖਾਣੀ ਆ।
ਕਿਉਂ? ਮਟਰ ਆਪਾਂ ਲੈ ਲਏ ਆ, ਮਟਰ ਹੀ ਆ ਨਾ। ਤੇ ਹੁਣ ਲੈਣੇ ਆ ਥੋੜੀਆਂ ਜਿਹੀਆਂ ਗਾਜਰਾਂ, ਗਿਣਤੀ ਦੀਆਂ 4 ਗਾਜਰਾਂ ਹੀ ਪਾਇਓ ਬਸ।
ਜਿਹੜਾ
ਓਕੇ।
ਭੈਣ ਖੋਲਦੇ ਨਹੀਂ ਲਿਫਾਫਾ।
ਔਰੇਂਜ ਗਾਜਰਾਂ ਪਸੰਦ ਨਹੀਂ ਆਈਆਂ ਹੋਣਾ। ਆਹ ਗੰਦੀ ਜਿਹੀ ਗਾਜਰ ਕਿਉਂ ਚੁੱਕੀ ਆ? ਵਧੀਆ ਚੱਕ ਆਹ ਵਾਲੀ।
ਛਿੱਲਣੀ ਆ। ਹੂੰ
ਗਜਰੇਲਾ ਬਣਾਉਣਾ ਆਪਾਂ। ਹੋਰ ਕਿਹੜੀ ਆ? ਇੱਕ ਹੋਰ ਲੈ ਲੈ।
ਬਸ ਬਹੁਤ ਵਾਧੂ ਬਣ ਜਾਣੀਆਂ ਇੰਨੀਆਂ ਇੰਨੀ ਗਾਜਰਾਂ ਨਾਲ ਤਾਂ।
ਬਹੁਤ ਆ। ਦੋ ਆਪਾਂ ਅਮਰੂਦ ਲਏ ਆ ਤੇ ਆ ਕੀ ਆ?
ਦੋ ਕੁ ਲੈ ਲੈਣੇ ਆਪਾਂ ਜੀ।
ਨੇ ਪੇਂਦੂ ਵੀ ਰਹੇ ਤੇ ਪੇਂਦੂ ਵੀਰਾਂ ਤੋਂ ਵੀ ਵੱਡੇ ਲੱਗਦੇ ਆ ਮੈਨੂੰ।
ਪੈਂਦੀ ਵੇਰ ਦੀ
ਹੈਂ?
ਬੇਰ ਕਿੰਨੇ ਦੇ ਇਹ? ਕਿਲੋ 5। ਲਓ ਜੀ ਸਾਰੇ ਪਿਆਜ਼।
ਦੁੱਧ ਵੇਖਣਾ।
ਕੋਈ ਨੀ, ਦੁੱਧ ਹਜੇ ਗਰਮ ਆ, ਮੈਂ ਦੁੱਧ ਬਾਅਦ ਚ ਪੀਣਾ ਥੋੜ੍ਹਾ ਜਿਹਾ। ਪ੍ਰੋਟੀਨ ਗਰਮ ਦੁੱਧ ਚ ਨਹੀਂ ਪਾਈਦਾ ਹੁੰਦਾ। ਆਹ ਐਪਲ ਤੇ ਉਹ ਗਾਵਾ ਦੋਨੇ ਕੱਟਤੇ ਆ ਮੈਂ, ਠੀਕ ਹੈ। ਤੇ ਇੱਧਰ ਗਾਜਰ ਤੇ ਆਲੂ ਦੀ ਸਬਜ਼ੀ ਬਣ ਰਹੀ ਆ।
ਮਟਰ ਵੀ ਨਾਲ।
ਮਟਰ
ਮਟਰ ਉਹ ਸੀਗੇ ਨਾ ਰਹੀ ਆ, ਮੈਂ ਕਿਹਾ ਲਾਸਟ ਬਾਅਦ ਚ ਮੈਂ ਕਿਹਾ ਉਹ ਫਿਰ ਜ਼ਿਆਦਾ ਹੀ ਹੋ ਜਾਣਗੇ।
ਅੱਛਾ, ਮਟਰ ਬਾਅਦ ਚ ਪਾਉਣੇ ਆ। ਤੇ ਟੂਰ ਟੂਰ ਕੱਢ ਕੇ ਗਏ ਸੀਗੇ ਤੇ ਕਿਤੇ ਜਾ ਕੇ ਆਏ ਨੇਗੇ ਉੱਥੇ, ਬਸ ਗੁਰਦੁਆਰੇ ਮੱਥਾ ਟੇਕ ਕੇ ਤੇ ਘਰੇ ਵਾਪਸ ਆ ਗਏ ਆ
ਸਬਜ਼ੀ ਲੈ ਕੇ।
ਸਬਜ਼ੀ ਲੈ ਕੇ। ਤੇ ਬਸ ਹੁਣ ਸਬਜ਼ੀ ਬਣ ਰਹੀ ਆ, ਥੋੜੇ ਟਾਈਮ ਨੂੰ ਰੋਟੀ ਖਾਵਾਂਗੇ। ਬਸ ਰੋਟੀ ਵੀ ਟਾਈਮ ਨਾਲ ਹੀ ਖਾ ਲਾਂਗੇ ਅੱਜ ਯਾਰ, ਭੁੱਖ ਲੱਗ ਜਾਂਦੀ ਛੇਤੀ ਫਿਰ।
ਐਵੇਂ
ਠੀਕ ਆ। ਤੇ ਅੱਛਾ, ਛੇਤੀ ਨਹੀਂ ਖਾਣੀ, ਕਦੋਂ ਖਾਣੀ ਆ ਫਿਰ?
ਛੇਤੀ ਨਹੀਂ ਖਾਣੀ।
ਕੱਲ੍ਹ ਨੂੰ?
ਰੋਟੀ ਖਾਵਾਂਗੇ ਆਪਾਂ 10:30।
ਅੱਛਾ, ਕਿਉਂ 10:30 ਕੀ ਆ? ਟਾਈਮ ਸੁੱਖ ਕੇ ਰੱਖਿਆ ਵਾ।
ਸੌਣਾ ਆਪਾਂ 12 ਵਜੇ ਹੁੰਦਾ।
ਕੋਈ ਨਹੀਂ, ਸੌਣਾ ਜਲਦੀ ਸੌਣਾ ਅੱਜ, ਕੱਲ੍ਹ ਨੂੰ ਕੰਮ ਤੇ ਵੀ ਜਾਣਾ ਤੇ ਯੂਨੀ ਵੀ ਜਾਣਾ।
ਕੱਲ ਨੂੰ ਥੋੜੀ।
ਮੈਂ ਵਿਚਾਰਾ ਹੁਣ 3 ਦਿਨ ਘਰੋਂ ਬਾਹਰ ਜਾਊਂਗਾ ਤੇ ਧਿਆਨ ਕੌਣ ਰੱਖੂ ਤੇਰਾ? ਚਾਹ ਕੌਣ ਪਿਊ ਤੈਨੂੰ ਬਣਾ ਕੇ ਸਵੇਰੇ ਸਵੇਰੇ? ਹੁਣ ਦੱਸ, ਦੱਸ ਹੁਣ। ਅੱਗੇ ਤਾਂ
ਮੈਂ ਉਹਨਾਂ ਵੱਲ ਉੱਠ ਜੂੰਗੀ ਮੈਂ।
ਬੈੱਡ ਤੇ ਪਈ ਪਈ ਆਰਡਰ ਮਾਰ ਦਿੰਦੀ ਸੀ, ਚਾਹ ਬਣਾ ਕੇ ਲਿਆ ਦੇ ਸਵੇਰੇ ਸਵੇਰੇ। ਹੁਣ ਇੱਧਰ ਮੂੰਹ ਕਰ ਹੁਣ।
ਨਹੀਂ ਨਹੀਂ, ਮੈਂ ਉਹਨਾਂ ਵੱਲ ਉੱਠ ਜੂੰਗੀ ਫਿਰ, ਇਹੀ ਆ। ਹਾਂਜੀ, ਤੇ ਮੇਰੀ ਆਲੂ ਮਟਰ ਗਾਜਰਾਂ ਦੀ ਸਬਜ਼ੀ ਜਿਹੜੀ ਰੈਡੀ ਆ, ਦੇਖਣ ਨੂੰ ਤਾਂ ਬਹੁਤ ਜ਼ਿਆਦਾ ਟੇਸਟ ਲੱਗ ਰਹੀ ਆ।
ਦੇਖੋ ਦੇਖੋ,
ਤੇ ਬਟ ਹਨੀ ਨੇ ਖਾ ਕੇ ਦੇਖਿਆ ਨਹੀਂ, ਕਹਿੰਦੇ ਟੇਸਟੀ ਆ। ਤੇ ਰਾਤ ਦਾ ਡਿਨਰ ਆਪਣਾ ਟੇਸਟੀ ਹੋ ਗਿਆ।
ਇੱਧਰ ਦਿਖਾ ਦੇ।
ਤੇ ਹਨੀ ਨੂੰ ਕੰਮ ਕਰਨ ਦਾ ਬਹੁਤ ਜ਼ਿਆਦਾ ਹੀ ਸ਼ੌਂਕ ਆ।
ਆਹ ਦੇਖੋ, ਮੈਨੂੰ ਕੱਪੜੇ ਪਵਾ ਕੇ ਕਹਿੰਦੀ ਬਾਹਰ ਘੁੰਮਣੇ, ਇੱਥੇ ਆਟਾ ਗੁੰਨ੍ਹਣ ਲੱਗ ਗਈ ਹੈ।
ਮੈਂ ਨਹੀਂ ਕਿਹਾ, ਤੁਸੀਂ ਆਪ ਕਿਹਾ ਵੀ ਮੈਂ ਹੀ ਗੁੰਨਣਾ ਹੈ।
ਮੈਨੂੰ ਬਹੁਤ ਸ਼ੌਂਕ ਹੈ ਇਹ ਕੰਮ ਕਰਨ ਦਾ, ਪਰ ਮੈਨੂੰ ਕਰਨ ਨਹੀਂ ਦਿੰਦੇ।
ਮੈਂ ਤਾਂ ਕਿਹਾ ਸੀ, ਮੈਂ ਅੱਗੇ ਨਹੀਂ ਗੁੰਨਦੀ ਗੀ। ਮੈਂ ਤਾਂ ਕਹਿਤਾ ਸੀਗਾ, ਮੈਂ ਕਿਹਾ ਮੈਂ ਆਪ ਖੁਦ ਗੁੰਨ ਲੂੰਗੀ। ਕਹਿੰਦੇ ਅਖੇ ਨਹੀਂ, ਮੈਂ ਗੁੰਨਣਾ।
ਇਹ ਸਭ ਗੱਲਾਂ ਹੁੰਦੀਆਂ ਐ, ਗੱਲਾਂ ਹੁੰਦੀਆਂ ਬਾਬਿਓ, ਇਹ ਸਭ ਗੱਲਾਂ ਹੁੰਦੀਆਂ।
ਐਵੇਂ ਗੱਲਾਂ ਹੈ।
ਬਾਹਰ ਜਾ ਕੇ ਆਪੋ ਆਪਣਾ ਕੰਮ ਆਪੇ ਕਰਨਾ ਪੈਂਦਾ।
ਹਾਂ, ਮੈਂ ਤਾਂ ਕੋਈ ਨਹੀਂ ਕਿਹਾ। ਆਪਾਂ ਸੇਵੀਆਂ ਲੈ ਕੇ ਆਂਦੀਆਂ, ਪਤਾ ਨਹੀਂ ਕਿੱਦਣ ਬਣਾਉਣੀਆਂ, ਛੋਟੀ ਪੈਕਿੰਗ ਸਾਨੂੰ ਮਿਲੀ ਨਹੀਂ। ਖਾਣੀਆਂ ਸੇਵੀਆਂ?
ਹੁਣ ਨਹੀਂ ਖਾਣੀਆਂ।
ਬਸ ਆਪਾਂ ਖਾਣੀਆਂ ਹੀ ਨਹੀਂ। ਮੈਂ ਵੀ ਇੱਥੋਂ ਦੇ ਦੁੱਧ ਦੇਖ ਲਾ ਕਿਵੇਂ ਬਣਦੀਆਂ ਦੁੱਧ 'ਚ ਸੇਵੀਆਂ।
ਕਿਵੇਂ ਬਣਦੀਆਂ, ਖਾਧੀਆਂ ਨਹੀਂ?
ਬਣਾ ਕੇ ਦੇਖਾਂਗੇ ਫਿਰ।
ਅਜੇ ਪਤਲਾ ਲੱਗਦਾ ਨਾ ਦੇਖੀ।
ਯਾਰ ਇਹਦੇ 'ਚ ਵੇਖੀ ਮਟਰ ਤੇ ਆਪ।
ਹਾਂ, ਇਹ ਵੀ ਬਣਾ ਸਕਦੇ ਹਾਂ, ਉਵੇਂ ਬਣਾ ਸਕਦੇ ਹਾਂ।
ਨਹੀਂ, ਮੈਨੂੰ ਗੱਲ ਦੱਸੋ, ਤੁਹਾਨੂੰ ਸਾਰੀ ਦਿਹਾੜੀ ਭੁੱਖ ਭੁੱਖ ਲੱਗੀ ਰਹਿੰਦੀ ਬਸ, ਹੈਂ?
ਹੂੰ
ਹੁਣ ਤੁਸੀਂ ਫਰਾਈਆਂ ਚੱਕ ਲੈਂਦੀਆਂ, ਰੋਟੀ ਦੇ ਟਾਈਮ 6 ਵੱਜ ਗਏ ਆ ਤੇ ਰੋਟੀ ਕਦੋਂ ਖਾਣੀ ਆ ਫਰਾਈ ਆ ਖਾ ਕੇ?
ਹੂੰ ਰੋਟੀ ਵੀ ਖਾ ਲਾਂਗੇ, ਰੋਟੀ ਦਾ ਕੀ ਆ।
ਰੋਕੀ ਉਹ ਬਹੁਤ ਟੇਸਟੀ ਫਰਾਈਆਂ ਬਣਾ ਕੇ ਲਿਆਂਦੀਆਂ।
ਭੈਣ ਚੋਂ ਨਿਕਲਦੀ ਕਿਉਂ ਨਹੀਂ ਯਾਰ, ਕੀ ਅੜ ਜਾਂਦਾ ਇਹ 'ਚ?
ਖਾਓ ਗਾਇਸ ਸਾਰੇ ਜਾਣੇ ਤੁਸੀਂ ਵੀ। ਇਹ ਮੈਨੂੰ ਲੱਗਦਾ ਉਹ ਆ ਘੱਟ ਆ ਨਾ, ਜੰਮ ਜਾਂਦੀ ਆ ਵਿੱਚ ਸੌਸ, ਹਨਾ?
ਮੈਂ ਕਿਵੇਂ ਜੰਮ ਜਾਂਦੀ ਆ, ਕੱਢ ਲਾਂਗੇ ਇਹਨੂੰ।
ਹੁਣ ਨਿਕਲ ਵੀ ਆਈ ਆ। ਅੱਜ ਸਾਰਾ ਸਾਡਾ ਖਾਣ ਦਾ ਹੀ ਹੋਣਾ ਵਲੌਗ।
ਖਾਣਾ ਹੀ ਆ ਸਾਰਾ ਦਿਨ ਘਰੇ ਰਹਿ ਕੇ।
ਹਾਂ, ਘਰੇ ਆ, ਖਾਵਾਂਗੇ, ਅੱਜ ਛੁੱਟੀ ਆ।
ਆ ਗਿਆ ਆਪਣਾ ਡਿਨਰ, ਆ ਗਿਆ ਜੀ, ਆ ਗਿਆ, ਆ ਗਿਆ, ਆ ਕੇ ਖੀਰੇ ਵੀ ਆ ਗਏ ਤੇ ਦਹੀਂ ਅੱਜ ਬਣਾਇਆ ਘੈਂਟ ਪੂਰਾ। ਅੱਜ ਬਣਾਈ ਅਸੀਂ ਸਬਜ਼ੀ ਆਲੂ ਗਾਜਰਾਂ ਦੀ, ਨਾਲ ਮਿਰਚਾਂ ਜਿਹੜੀਆਂ ਆਪਾਂ ਸਵੇਰੇ ਤਲੀਆਂ ਸੀਗੀਆਂ। ਇੱਧਰ ਦੇਖੋ, ਇਹਨਾਂ ਨੂੰ ਬਸ ਕੜਛੀ ਮਾਰਨ ਦੀ ਤੇ ਚਮਚੇ ਮਾਰਨ ਦੀ ਇਹ ਆਦਤ ਇਹਨਾਂ ਨੂੰ ਜਾਂਦੀ ਨਹੀਂ। ਜੇ ਮੈਂ ਲੱਗ ਜੂ ਮਾਰਨ, ਤੂੰ ਨਹੀਂ ਮਾਰਨੀ, ਮੈਂ ਮਾਰਦਾ, ਐਂ ਕਰਨ ਲੱਗ ਜੂਗੀ।
ਅੱਛਾ।
ਤੇ ਹੁਣ ਲੱਗਿਆ ਆਪਾਂ ਰੋਟੀ ਖਾਣ।
ਆ ਬਲੈਕ ਜਿਹਾ ਚਮਚਾ ਨਾ ਲਿਆ ਕਰੋ।
ਬਲੈਕ ਚਮਚਾ ਵੱਡਾ ਵਧੀਆ ਲੱਗਦਾ, ਵੱਡਾ ਚਮਚਾ, ਵੱਡੇ ਨਾਲ ਵੱਡੀ ਬੁਰਕੀ ਲਈ ਜਾਂਦੀ ਹੈ। ਹੁਣ ਲੱਗਿਆ ਆਪਾਂ ਰੋਟੀ ਖਾਣ ਤੇ ਖਾਲਾ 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 ਤੇ ਖਾਵਾਂਗੇ ਫਿਰ ਰੋਟੀ ਤੇ ਮੁੜ ਕੇ ਫਿਰ ਮਿਲਦੇ ਆ ਤੁਹਾਨੂੰ ਰੋਟੀ ਖਾ ਕੇ।
ਆ ਮਿਰਚ ਏਦਾਂ ਖਾ ਲਾਂ।
ਠੀਕ ਹੈ ਜੀ।